ਜਿਹੜਾ ਟਰਕੀ ਦਾ ਸੇਬ ਭਾਰਤ 'ਚ ਆਂਦਾ ਸੀਗਾ, ਉਹ ਕੋਈ ਇੰਨਾ ਮਤਲਬ ਕਾਫੀ ਤਾਦਾਦ 'ਚ ਆਂਦਾ, ਪੂਰੇ ਹਿੰਦੁਸਤਾਨ ਦੀ ਸਾਰੇ ਪਾਸੇ ਹੀ ਆਂਦਾ ਹੈ। ਔਰ ਮੋਦੀ ਜੀ ਨੇ ਇੱਕ ਟਰਕੀ ਦਾ ਸੇਬ ਬੰਦ ਕਰਕੇ ਇੱਕ ਬਹੁਤ ਵਧੀਆ ਸਟੈਪ ਚੱਕਿਆ ਹੈ। ਹਿੰਦੁਸਤਾਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਹਿੰਦੁਸਤਾਨ ਕੋਲ ਸੇਬ ਬੜੀ ਜਗ੍ਹਾ ਤੋਂ ਆਂਦਾ ਹੈ ਔਰ ਹਿੰਦੁਸਤਾਨ ਦਾ ਆਪਣਾ ਸੇਬ ਬਹੁਤ ਵੱਡੀ ਕੁਆਂਟਿਟੀ 'ਚ ਹੁੰਦਾ ਹੈ, ਜਿਸ ਦੇ ਵਿੱਚ ਤੁਸੀਂ ਲਾਓ ਸਾਡੇ ਕੋਲ ਜੰਮੂ ਕਸ਼ਮੀਰ ਦਾ ਸੇਬ, ਸਾਡੇ ਕੋਲ ਸ਼ਿਮਲੇ ਦਾ ਸੇਬ, ਸਾਡੇ ਕੋਲ ਕੁੱਲੂ ਦਾ ਸੇਬ, ਸਾਡੇ ਕੋਲ ਚੰਬੇ ਦਾ ਸੇਬ, ਸਾਡੇ ਕੋਲ ਆਪਣਾ ਤੁਹਾਡਾ ਰੱਬ ਕਰੇ ਭਲਾ ਇੱਧਰੋਂ ਉੱਤਰਾਂਚਲ ਤੋਂ, ਉੱਤਰਾਖੰਡ ਤੋਂ ਕਾਫੀ ਸੇਬ ਆਂਦਾ, ਨੈਨੀਤਾਲ ਤੋਂ, ਉੱਪਰਲੀ ਬੈਲਟ ਤੋਂ ਸਾਰਾ ਮਤਲਬ ਕਾਫੀ ਸੇਬ ਆਂਦਾ ਸਾਡੇ ਕੋਲ। ਸਾਨੂੰ ਸੇਬ ਦਾ ਕੋਈ ਫਰਕ ਨਹੀਂ ਪੈਣਾ। ਲੇਕਿਨ ਇੱਕ ਵਾਰੀ ਇਹ ਜ਼ਰੂਰ ਹੈ ਕਿ ਜਿਹੜਾ ਟਰਕੀ ਹੈ, ਉਹਦੀਆਂ ਨਾਸਾਂ 'ਚ ਧੂੰ ਜ਼ਰੂਰ ਹੋ ਜਾਏਗਾ। ਹਿੰਦੁਸਤਾਨ ਦੀ ਸਾਰਿਆਂ ਨਾਲੋਂ ਵੱਡੀ ਤਗੜੀ ਜਿਹੜੀ ਸਭ ਨਾਲੋਂ ਵੱਡੀ ਜਿੱਤ ਹੈ, ਉਹ ਇੱਥੋਂ ਦੀ ਪਾਪੂਲੇਸ਼ਨ ਹੈ। ਅਸੀਂ 150 ਕਰੋੜ ਦੀ ਪਾਪੂਲੇਸ਼ਨ ਦੇ ਲਾਗੇ ਲਾਗੇ ਪਹੁੰਚ ਚੁੱਕੇ ਹਾਂ ਔਰ ਸਾਡੀ ਡਿਮਾਂਡ ਜਿਹੜੀ ਹੈ, ਉਹ ਜਿੱਥੇ ਵੀ ਅਸੀਂ ਆਪਣੀ ਕਿਸੇ ਚੀਜ਼ ਦੀ ਡਿਮਾਂਡ ਕਰਦੇ ਹਾਂ, ਉਹ ਬੜੀ ਹਾਈ ਲੈਵਲ ਤੱਕ ਜਾਂਦੀ ਹੈ। ਔਰ ਇਹ ਜਿਹੜੀ ਸਾਡੇ ਹਿੰਦੁਸਤਾਨ ਦੇ ਵਿੱਚ ਟਰਕੀ ਦਾ ਸੇਬ ਆਂਦਾ ਸੀ, ਇਹਨਾਂ ਨੂੰ ਇਹਦਾ ਇੱਕ ਬਹੁਤ ਬੈਨੀਫਿਟ ਸੀਗਾ। ਕਿਉਂ ਇਹ ਜਿਹੜੀਆਂ ਸਬਜ਼ੀ ਔਰ ਫਰੂਟ ਐਸੀਆਂ ਚੀਜ਼ਾਂ ਪੈਰੀਸ਼ੇਬਲ ਹੈ, ਅਗਰ ਇਹਨੂੰ ਤੁਸੀਂ ਪ੍ਰੋਕਿਉਰ ਵੀ ਕਰਦੇ ਹੋ ਤੇ ਇਹਦਾ ਜ਼ਿਆਦਾ ਟਾਈਮ ਇਹਦਾ ਨਹੀਂ ਹੁੰਦਾ। ਤੁਸੀਂ ਵੱਧ ਤੋਂ 6 ਮਹੀਨੇ, 8 ਮਹੀਨੇ, ਔਰ ਇਹ ਸਾਲ ਬਾਅਦ ਇਹ ਨਵੀਂ ਫਸਲ ਤਿਆਰ ਹੋ ਜਾਂਦੀ ਹੈ। ਔਰ ਉਸ ਫਸਲ ਨੂੰ ਸਮਝੋ ਚੱਲਣ ਨੂੰ ਹੀ ਮਤਲਬ 4-5 ਮਹੀਨੇ ਲੱਗ ਜਾਂਦੇ ਆ। ਜਿੱਦਾਂ ਹੁਣ ਆਪਾਂ ਇੱਕ ਗੱਲ ਕਰੀਏ, ਕੁੱਲੂ ਦਾ ਸੇਬ ਜਾਂ ਸ਼ਿਮਲੇ ਦਾ ਸੇਬ ਜਿਹੜਾ ਹੈ, ਇਹ ਜੁਲਾਈ ਮਹੀਨੇ ਸ਼ੁਰੂ ਹੋ ਜਾਂਦਾ ਹੈ ਔਰ ਟਿਲ ਨਵੰਬਰ ਤੱਕ ਚੱਲਦਾ ਹੈ। ਔਰ ਉਸ ਤੋਂ ਬਾਅਦ ਇਹ ਸਟੋਰ 'ਚ ਵੀ ਚਲਾ ਜਾਂਦਾ ਹੈ। ਸਟੋਰ ਦਾ ਸੇਬ ਜਿਹੜਾ ਜਨਵਰੀ, ਫਰਵਰੀ, ਮਾਰਚ ਤੱਕ ਚੱਲਦਾ ਰਹਿੰਦਾ ਹੈ। ਤੇ ਇਦਾਂ ਹੀ ਤੁਸੀਂ ਆਪਣਾ ਜੰਮੂ ਕਸ਼ਮੀਰ ਦਾ ਸੇਬ ਲਾਓ, ਇਹ ਸਤੰਬਰ ਤੋਂ ਸ਼ੁਰੂ ਹੁੰਦਾ ਵੈ ਔਰ ਦਸੰਬਰ ਤੱਕ ਚੱਲਦਾ ਵੈ। ਉਸ ਤੋਂ ਬਾਅਦ ਇਹ ਸੇਬ ਸਟੋਰ ਵੀ ਹੁੰਦਾ ਵੈ। ਇਸ ਕਰਕੇ ਹਿੰਦੁਸਤਾਨ ਕੋਲ ਕੋਈ ਕਮੀ ਨਹੀਂ ਆਏਗੀ ਸੇਬ ਦੀ, ਲੇਕਿਨ ਟਰਕੀ ਦੀਆਂ ਨਾਸਾਂ 'ਚ ਧੂੰ ਜ਼ਰੂਰ ਹੋ ਜਾਏਗਾ ਕਿ ਉਹਨਾਂ ਦਾ ਐਕਸਪੋਰਟ ਬੰਦ ਹੋ ਜਾਏਗਾ। ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਜਿਹੜੀ ਇਹਨਾਂ ਦਾ ਵਾਧੇ ਵਾਲੀ ਗੱਲ ਹੈ ਕਿ ਉਹ ਇੱਥੋਂ ਦੀ ਪਾਪੂਲੇਸ਼ਨ ਹੈ, ਪਾਪੂਲੇਸ਼ਨ ਜ਼ਿਆਦਾ ਵੈ, ਖਾਣ ਵਾਲੇ ਸਾਡੇ ਕੋਲ ਬਹੁਤ ਹੈ ਔਰ ਇਹਦੇ ਨਾਲ ਟਰਕੀ ਨੂੰ ਬਹੁਤ ਫਰਕ ਪਏਗਾ।
ਦੁਆਬੇ ਦੇ ਵਿੱਚ ਕਿੰਨਾ ਕੁ ਜਿਹੜਾ ਹੈਗਾ ਟਰਕੀ ਦਾ ਸੇਬ ਜਿਹੜਾ ਹੈ ਉਹ ਇੰਪੋਰਟ ਹੁੰਦਾ ਸੀਗਾ?
15 ਤੋਂ 20 ਟਨ ਐਵਰੇਜ, ਉਹ ਵੀ 4-5 ਮਹੀਨੇ ਆਂਦਾ ਸਿਰਫ। ਬਾਹਰਲਾ ਸੇਬ ਇੰਪੋਰਟਡ ਜਿਹੜਾ ਵਾ, ਉਹ ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਇੱਕ ਟ੍ਰੈਂਡ ਚੱਲ ਪਿਆ ਇੰਪੋਰਟਡ ਫਰੂਟ ਦਾ, ਜਿਸ ਦੀ ਵਜ੍ਹਾ ਨਾਲ ਟਰਕੀ ਦਾ ਸੇਬ ਵੀ ਆਂਦਾ ਹੈ, ਵਾਸ਼ਿੰਗਟਨ ਦਾ ਵੀ ਆਂਦਾ ਹੈ, ਸਾਡੇ ਕੋਲ ਨਿਊਜ਼ੀਲੈਂਡ ਦਾ ਵੀ ਆਂਦਾ ਹੈ, ਸਾਡੇ ਕੋਲ ਈਰਾਨ ਦਾ ਵੀ ਆਂਦਾ ਹੈ, ਬੜੀ ਕੰਟਰੀਜ਼ ਤੋਂ ਸੇਬ ਆਂਦਾ ਵਾ। ਟਰਕੀ ਵੀ ਉਹਨਾਂ ਚੋਂ ਇੱਕ ਸੀ।
ਲੇਕਿਨ ਟਰਕੀ ਤੋਂ ਇੱਕ ਜ਼ਿਆਦਾ ਕੁਆਂਟਿਟੀ ਜਾਂਦਾ ਸੀਗਾ, ਲੇਕਿਨ ਹੁਣ ਉਹਦੇ ਨਾਲ ਕੀ ਹੋਇਆ, ਇਹ ਬੰਦ ਹੋ ਜਾਏਗਾ। ਮਤਲਬ ਜਿਹੜਾ ਤੁਹਾਨੂੰ ਮੈਂ ਜਲੰਧਰ ਬਾਰੇ ਦੱਸਾਂ ਤੇ ਜਲੰਧਰ 4-5 ਮਹੀਨੇ ਸਮਝੋ ਤੁਸੀਂ, ਤਕਰੀਬਨ ਫਰਵਰੀ ਤੋਂ ਲੈ ਕੇ ਤੇ ਇੱਥੇ ਤੁਹਾਡੇ ਕੋਲ ਅਗਸਤ, ਨਾ ਸੌਰੀ, ਜੂਨ ਤੱਕ ਆਉਂਦਾ ਸੇਬ। ਔਰ ਉਸ ਤੋਂ ਬਾਅਦ ਇਹ ਹੋ ਜਾਂਦਾ ਕਿ ਜੂਨ ਤੋਂ ਬਾਅਦ ਸਾਡਾ ਲੋਕਲ ਸੇਬ ਸ਼ੁਰੂ ਹੋ ਜਾਂਦਾ। ਔਰ ਜਦੋਂ ਇਹ 4-5 ਮਹੀਨੇ ਜਿਹੜਾ ਆਂਦਾ ਵੀ ਹੈ, ਕਿਸੇ ਦਿਨ ਕੋਈ ਇੱਕ ਗੱਡੀ ਆ ਗਈ, ਕਿਸੇ ਦਿਨ ਕੋਈ ਗੱਡੀ ਨਹੀਂ ਆਈ। ਐਵਰੇਜ ਮੈਂ ਨਾ 15 ਤੋਂ 20 ਟਨ ਦੀ ਮਤਲਬ ਐਵਰੇਜ ਖਪਤ ਹੋਏਗੀ ਜਲੰਧਰ ਦੁਆਬੇ ਦੇ ਵਿੱਚ।
ਜਲੰਧਰ ਦੁਆਬਾ ਦੇ ਵਿੱਚ?
ਹਾਂਜੀ।
ਅੱਛਾ, ਤੇ ਹੁਣ ਫਰੂਟ ਆਉਂਦੇ ਸੀ?
ਨਹੀਂ, ਤਕਰੀਬਨ ਫਰੂਟ ਦੇ ਵਿੱਚ ਸੇਬ ਹੀ ਸੀਗਾ, ਥੋੜੀ ਬਹੁਤੀ ਲੀਚੀ ਆਂਦੀ ਹੁੰਦੀ ਸੀ ਕਿਸੇ ਟਾਈਮ ਤੇ। ਉਹ ਮਤਲਬ ਇੱਕ ਬੜੀ ਛੋਟੀ ਕੁਆਂਟਿਟੀ ਮੈਂ ਕਹਿ ਸਕਦਾ ਉਹਨੂੰ। ਲੇਕਿਨ ਉਹੀ ਹੈ ਕਿ ਹਿੰਦੁਸਤਾਨ 'ਚ ਖਾਣ ਵਾਲੇ ਬਹੁਤ ਹੈ ਤੇ ਕੋਈ ਐਸੀ ਗੱਲ ਨਹੀਂ, ਹਿੰਦੁਸਤਾਨ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਫਰਕ ਪਏਗਾ ਤੇ ਉਹਨਾਂ ਨੂੰ ਹੀ ਪਏਗਾ, ਟਰਕੀ ਨੂੰ ਹੀ ਪਏਗਾ।
ਅੱਛਾ, ਦੁਆਬਾ ਰੀਜਨ ਸਭ ਤੋਂ ਜ਼ਿਆਦਾ ਸੇਬ ਜਿਹੜਾ ਹੈਗਾ ਟਰਕੀ ਦਾ ਯੂਜ਼ ਕਰਦਾ ਸੀਗਾ, ਚਾਹੇ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਹੋਵੇ। ਤੇ ਹੁਣ ਜਦੋਂ ਤੋਂ ਇਹ ਪੂਰੇ ਮੰਡੀ ਨੇ ਬੰਦ ਕੀਤਾ ਹੈਗਾ ਇਹ ਟਰਕੀ ਦੀ ਸੇਬ ਨੂੰ, ਕਿੰਨਾ ਕੁ ਡਿਮਾਂਡ ਲੋਕਾਂ ਦੀ ਰਹੀ ਹੈਗੀ ਹੈ ਤੇ ਡਿਮਾਂਡ ਨੂੰ ਕਿਵੇਂ ਪੂਰਾ ਕੀਤਾ ਜਾ ਰਿਹਾ?
ਸਾਡੇ ਕੋਲ ਜੰਮੂ ਕਸ਼ਮੀਰ ਦਾ ਸੇਬ ਬਹੁਤ ਵਧੀਆ ਪਿਆ। ਸਾਡੇ ਕੋਲ ਜੰਮੂ ਕਸ਼ਮੀਰ ਦਾ ਸੇਬ ਆ ਰਿਹਾ, ਸਾਡੇ ਕੋਲ ਆਪਣਾ ਸ਼ਿਮਲੇ ਦਾ ਸੇਬ ਆ ਰਿਹਾ, ਕਿੰਨੌਰ ਦਾ ਸੇਬ ਆ ਰਿਹਾ। ਇਹ ਤੁਹਾਡੇ ਸਮਝੋ ਮਈ ਮਹੀਨਾ ਹੋ ਗਿਆ, ਜੂਨ ਦੇ ਲਾਸਟ ਔਰ ਜੁਲਾਈ ਦੇ ਫਸਟ ਵੀਕ 'ਚ ਸਾਡੇ ਕੋਲ ਸ਼ਿਮਲੇ ਦਾ ਲੋਕਲ ਸੇਬ ਫਿਰ ਨਵਾਂ ਸ਼ੁਰੂ ਹੋ ਜਾਣਾ। ਸਾਨੂੰ ਕੋਈ ਐਡੀ ਕੋਈ ਫਰਕ ਨਹੀਂ ਪੈਣਾ, ਲੇਕਿਨ ਜਿਨ੍ਹਾਂ ਦਾ ਐਕਸਪੋਰਟ ਬੰਦ ਹੋਇਆ ਉਹਨਾਂ ਨੂੰ ਜ਼ਰੂਰ ਫਰਕ ਪਏਗਾ।
ਠੀਕ ਹੈ।